ਭੱਲਾ ਸਾਹਿਬ, ਪਹਿਲਗਾਮ ਵਿਖੇ ਨਾ ਇੱਕ ਦਹਿਸ਼ਤਗਰਦਾਂ ਵੱਲੋਂ ਹਮਲਾ ਕੀਤਾ ਗਿਆ, ਕਾਫੀ ਲੋਕਾਂ ਦੀ ਉੱਥੇ ਮੌਤ ਵੀ ਹੋਈ।
ਹਾਂਜੀ ਹਾਂਜੀ ਬਸ ਸਵੇਰੇ ਪਤਾ ਲੱਗਿਆ ਜੀ, ਬਹੁਤ ਹੀ ਸ਼ਰਮਨਾਕ ਘਟਨਾ ਔਰ ਉਸ ਘਟਨਾ ਨੇ ਸਾਡੇ ਹਿਰਦੇ ਵਲੂੰਧਰ ਕੇ ਰੱਖਤੇ ਵੀ ਅਸੀਂ ਅੱਜ ਦੇ ਯੁੱਗ ਦੇ ਵਿੱਚ ਕਿੱਥੇ ਖੜ੍ਹੇ ਹਾਂ ਔਰ ਧਰਮ ਦੇ ਆਧਾਰ ਤੇ ਇਸ ਤਰ੍ਹਾਂ ਦੇ ਹਮਲੇ ਹੋਣਾ ਬਹੁਤ ਮਾੜੀ ਗੱਲ ਹੈ, ਬਹੁਤ ਮੰਦਭਾਗੀ ਗੱਲ ਹੈ, ਬੇਹੱਦ ਅਫਸੋਸ ਹੈ। ਸ਼ਰਧਾਂਜਲੀ ਅਰਪਿਤ ਕਰਦੇ ਆ ਜਿਹੜੇ ਸਾਡੇ ਭੈਣ ਭਰਾ ਉਸ ਹਮਲੇ ਦੇ ਵਿੱਚ ਆਪਣੀਆਂ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਗਵਾ ਕੇ ਚਲੇ ਗਏ ਨੇ। ਔਰ ਪੰਜਾਬ ਸਰਕਾਰ, ਕੇਂਦਰ ਸਰਕਾਰ ਬਹੁਤ ਗੰਭੀਰਤਾ ਦੇ ਨਾਲ ਉਹਨਾਂ ਨੇ ਇਸ ਹਮਲੇ ਨੂੰ ਲਿਆ। ਮੁੱਖ ਮੰਤਰੀ ਸਾਹਿਬ ਨੇ ਹਾਈ ਅਲਰਟ ਜਾਰੀ ਕੀਤਾ ਪੰਜਾਬ ਦੇ ਵਿੱਚ। ਔਰ ਮੈਂ ਕਹਿੰਦਾ ਵੀ ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਕੋਈ ਵੀ ਧਰਮ ਸਾਨੂੰ ਆਪਸ ਦੇ ਵਿੱਚ ਵੈਰ ਵਿਰੋਧ ਰੱਖਣ ਦੀ ਸਿੱਖਿਆ ਨਹੀਂ ਦਿੰਦਾ। ਸੋ ਬਹੁਤ ਵੱਡੀ ਸੋਚਣ ਵਾਲੀ ਗੱਲ ਹੈ, ਸਮਝਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ ਕਿ ਅਸੀਂ ਸਾਰੇ ਇਨਸਾਨ ਹਾਂ, ਅਸੀਂ ਸਾਰੇ ਮਨੁੱਖ ਹਾਂ ਔਰ ਮਨੁੱਖਤਾ ਦਾ ਸਤਿਕਾਰ ਕਰਨਾ, ਇਨਸਾਨੀਅਤ ਦਾ ਸਤਿਕਾਰ ਕਰਨਾ, ਸਾਰੇ ਧਰਮ ਸਾਨੂੰ ਇਹੀ ਸਿਖਾਉਂਦੇ ਆ। ਔਰ ਜਿਹੜੇ ਲੋਕਾਂ ਨੇ ਹਮਲਾ ਕੀਤਾ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹ ਮਾੜੇ ਅਨਸਰ ਹੈ, ਸ਼ਰਾਰਤੀ ਅਨਸਰ ਹੈ, ਉਹ ਕਾਇਰ ਲੋਕ ਹੈ, ਉਹ ਦੇਸ਼ ਵਿਰੋਧੀ ਲੋਕ ਹੈ, ਉਹ ਸਮਾਜ ਵਿਰੋਧੀ ਲੋਕ ਹੈ, ਉਹ ਇਨਸਾਨੀਅਤ ਵਿਰੋਧੀ ਲੋਕ ਹੈ। ਇਸ ਤਰ੍ਹਾਂ ਦੇ ਲੋਕਾਂ ਨੂੰ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਲੋਕਾਂ ਦਾ ਸਮਾਜ ਦੇ ਵਿੱਚ, ਕਿਸੇ ਰਾਸ਼ਟਰ ਦੇ ਵਿੱਚ ਕੋਈ ਥਾਂ ਨਹੀਂ ਹੋਣਾ ਚਾਹੀਦਾ। ਸਾਰੇ ਲੋਕਾਂ ਨੂੰ, ਸਾਰੇ ਦੇਸ਼ਾਂ ਨੂੰ ਇਸ ਹਮਲੇ ਦੇ ਖਿਲਾਫ ਡਟ ਜਾਣਾ ਚਾਹੀਦਾ, ਖੜ੍ਹ ਜਾਣਾ ਚਾਹੀਦਾ। ਇਹ ਕੋਈ ਅੱਜ ਭਾਰਤ ਤੇ ਹਮਲਾ ਨਹੀਂ, ਕੱਲ੍ਹ ਨੂੰ ਕਿਸੇ ਹੋਰ ਦੇਸ਼ ਤੇ ਵੀ ਹੋ ਸਕਦਾ, ਕਿਸੇ ਹੋਰ ਸਮਾਜ ਤੇ ਵੀ ਹੋ ਸਕਦਾ। ਇਸ ਤਰ੍ਹਾਂ ਦੇ ਲੋਕ ਸਾਡੇ ਦੇਸ਼ ਦੇ ਲਈ ਵੱਡਾ ਖਤਰਾ ਹੈਗੇ ਆ। ਸੋ ਸਾਨੂੰ ਇਹਨਾਂ ਪਰ ਸਖਤ ਐਕਸ਼ਨ ਲੈਣਾ ਚਾਹੀਦਾ। ਸੋ ਕੇਂਦਰ ਸਰਕਾਰ ਨੇ ਵੱਡੇ ਫੈਸਲੇ ਲਏ ਆ, ਸਖਤ ਐਕਸ਼ਨ ਲੈਣ ਦੀ ਤਿਆਰੀ ਹੈ। ਪੰਜਾਬ ਸਰਕਾਰ ਨੇ ਇਸ ਮਸਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ। ਸੋ ਅਸੀਂ ਪੰਜਾਬ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਅਸੀਂ ਸਾਡਾ ਭਾਈਚਾਰਾ ਇੱਥੇ ਮਜ਼ਬੂਤ ਰੱਖਣਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਗੁਰੂ ਦੀ ਕਿਰਪਾ ਦੇ ਨਾਲ ਇਸ ਤਰ੍ਹਾਂ ਦੇ ਹਮਲੇ ਨਾ ਹੋਣ, ਪੰਜਾਬੀ ਸੇਫ ਰਹਿਣ, ਸਾਡਾ ਸਾਰਾ ਭਾਈਚਾਰਾ, ਸਾਰੇ ਸਾਡੇ ਸਮਾਜ ਦੇ ਲੋਕਾਂ ਦਾ ਆਪਸ ਵਿੱਚ ਪਿਆਰ ਸਤਿਕਾਰ ਬਣਿਆ ਰਹੇ, ਇਹ ਅਸੀਂ ਦੁਆ ਕਰਦੇ, ਅਰਦਾਸ ਕਰਦੇ ਹਾਂ ਪਰਮਾਤਮਾ ਚਰਨਾਂ 'ਚ।
ਭੱਲਾ ਸਾਹਿਬ, ਅਹ ਅਸੀਂ ਸਾਡਾ ਵੀਡੀਓ ਦਾ ਮਕਸਦ ਇਹ ਹੈ, ਕਿਉਂਕਿ ਜਦੋਂ ਇਹ ਹਮਲਾ ਹੋਇਆ ਸੀ ਉਦੋਂ ਉਹਨਾਂ ਨੇ ਇੱਕ ਸਪੈਸੀਫਿਕ ਧਰਮ ਦਾ ਨਾਮ ਲੈ ਕੇ ਹਮਲਾ ਕੀਤਾ ਹੈ। ਆਪਾਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੇ ਲੋਕਾਂ ਦਾ ਧਰਮ ਹੁੰਦਾ ਕੋਈ ਕੀ ਉਹ ਮੈਸੇਜ ਕੀ ਦੇਣਾ ਚਾਹੁੰਦੇ ਆਪਾਂ ਮੈਸੇਜ ਦਈਏ ਤਾਂ ਕਿ ਲੋਕਾਂ ਦੇ ਵਿੱਚ ਫਿਕਰ ਨਾ ਪਵੇ ਆਪਸ ਦੇ ਵਿੱਚ।
ਜਿਹੜਾ ਧਰਮ ਤੋਂ ਪਹਿਲਾਂ ਅਸੀਂ ਇਨਸਾਨ ਆ। ਕਿਸੇ ਵਿਅਕਤੀ ਦਾ ਕਿਹੜੇ ਧਰਮ ਨੂੰ ਮੰਨਣਾ ਉਸ ਦੀ ਆਜ਼ਾਦੀ ਹੈ, ਉਸ ਦਾ ਆਪ ਦਾ ਫੈਸਲਾ ਹੈ। ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ ਵੀ ਤੂੰ ਇਸ ਧਰਮ 'ਚ ਆ, ਇਸ ਧਰਮ 'ਚ ਆ, ਇਸ ਧਰਮ 'ਚ ਆ। ਤੇ ਸਾਰੇ ਧਰਮ ਸਤਿਕਾਰਯੋਗ ਹੈ। ਜਿਹੜੇ ਸਾਰੇ ਧਰਮ ਹੈ, ਧਰਮ ਗ੍ਰੰਥ ਹੈ, ਉਹ ਸਾਨੂੰ ਆਪਸ ਦੇ ਪਿਆਰ ਸਤਿਕਾਰ ਦੀ ਸਿੱਖਿਆ ਦਿੰਦੇ ਆ। ਜਿਹੜੇ ਇਹ ਲੋਕ ਹੈ, ਇਹਨਾਂ ਦਾ ਕੋਈ ਧਰਮ ਨਹੀਂ।
ਇਹ ਮੈਂ ਕਹਿੰਦਾ ਮਾੜੇ ਅਨਸਰ ਹੈ, ਸਮਾਜ ਵਿਰੋਧੀ ਅਨਸਰ ਹੈ। ਇਸ ਤਰ੍ਹਾਂ ਦੇ ਅਨਸਰਾਂ ਨੂੰ ਸਖਤ ਸਜ਼ਾ ਦੇਣਾ ਹੀ ਇੱਕੋ ਇੱਕ ਰਸਤਾ ਹੈਗਾ।
ਇਹ ਜਾਣਬੁੱਝ ਕੇ ਸਾਜ਼ਿਸ਼ ਹੈ ਜਿਹੜੀ ਕਿ ਧਰਮ ਦਾ ਨਾਮ ਲੈ ਕੇ ਕਰਦੇ ਆ।
ਬਿਲਕੁਲ ਜੀ, ਉਹ ਜਿਹੜਾ ਧਰਮਾਂ ਦੇ ਵਿੱਚ ਪਾੜ ਪਾਉਣ ਦੇ ਲਈ, ਸਾਡਾ ਜਿਹੜਾ ਦੇਸ਼ ਹੈ ਉਸ ਨੂੰ ਕਮਜ਼ੋਰ ਕਰਨ ਦੇ ਲਈ, ਸਾਡੇ ਜਿਹੜਾ ਦੇਸ਼ ਤਰੱਕੀ ਕਰ ਰਿਹਾ ਉਸ ਤਰੱਕੀ ਦੇ ਵਿੱਚ ਰੋੜੇ ਅੜਾਉਣ ਦੇ ਲਈ ਜਿਹੜਾ ਹੈਗਾ ਇਹ ਜਿਹੜਾ ਕਿਸੇ ਸ਼ਰਾਰਤੀ ਅਨਸਰਾਂ ਨੇ, ਮਾੜੇ ਅਨਸਰਾਂ ਨੇ ਇਹ ਹਮਲਾ ਕੀਤਾ। ਔਰ ਸਾਡੇ ਦੇਸ਼ ਦੇ ਜਿਹੜੇ ਸਾਡੇ ਵਿਦੇਸ਼ੀ ਸੈਲਾਨੀ ਸੀ, ਜਿਹੜੇ ਕਿ ਇਸ ਆਸ ਤੇ ਉਮੀਦ ਦੇ ਨਾਲ ਸਾਡੇ ਭਾਰਤ ਦੇਸ਼ ਦੇ ਵਿੱਚ ਵਿਸ਼ਵਾਸ ਕਰਕੇ, ਭਾਰਤ ਦੀ ਸੁਰੱਖਿਆ ਦੇ ਵਿੱਚ ਵਿਸ਼ਵਾਸ ਕਰਕੇ ਆਪਦਾ ਦੇਸ਼ ਛੱਡ ਕੇ ਸਾਡੇ ਦੇਸ਼ 'ਚ ਆਏ ਸੀ, ਸੋ ਉਹਨਾਂ ਦਾ ਨੁਕਸਾਨ ਹੋਇਆ। ਸਾਨੂੰ ਬੇਹੱਦ ਅਫਸੋਸ ਹੈ। ਜਿਹੜੀ ਵੀ ਕੀਮਤੀ ਜਾਨ ਉੱਥੇ ਜ਼ਖਮੀ ਹੋਈ ਹੈ, ਜਿਹੜੀ ਵੀ ਕੀਮਤੀ ਜਾਨ ਨੇ ਆਪਣੀ ਜਾਨ ਗਵਾਈ ਹੈ, ਉਹ ਮਤਲਬ ਰਹਿੰਦੀ ਦੁਨੀਆ ਤੱਕ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਜਿਹੜਾ ਭੁੱਲ ਨਹੀਂ ਸਕਦੇ।
ਹੁਣ ਜਿਵੇਂ ਲਗਾਤਾਰ ਸੈਲਾਨੀ ਆਉਂਦੇ ਰਹਿੰਦੇ ਜੀ, ਜਦ ਯਾਤਰਾ ਸ਼ੁਰੂ ਹੁੰਦੀ ਹੈ, ਜਿਵੇਂ ਹੁਣ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਲੱਗੀ, ਉਧਰ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਣ ਲੱਗੀ, ਉਹਨਾਂ ਦੀ ਸੁਰੱਖਿਆ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਸਾਡੀ ਦੇਸ਼ ਦੀ ਫੌਜ ਹੈ, ਅਸੀਂ ਹਰੇਕ ਫੌਜੀ ਦਾ ਸਨਮਾਨ ਕਰਦੇ ਹਾਂ। ਜਿਹੜੀਆਂ ਸਾਡੀਆਂ ਵੱਖ-ਵੱਖ ਸੈਨਾਵਾਂ ਨੇ, ਉਹ ਸਾਡੀਆਂ ਸਤਿਕਾਰ ਦਾ ਪਾਤਰ ਨੇ ਔਰ ਸਾਨੂੰ ਉਹਨਾਂ ਦੀ ਜਿਹੜੀ ਤਾਕਤ ਹੈ ਉਹਨਾਂ 'ਤੇ ਬੇਹੱਦ ਭਰੋਸਾ ਹੈ। ਜਿਹੜੇ ਸਾਡੇ ਫੌਜੀ ਜਵਾਨ ਨੇ, ਉਹ ਹਿੱਕਾਂ ਡਾਹ ਕੇ ਸਰਹੱਦਾਂ 'ਤੇ ਖੜ੍ਹਦੇ ਨੇ, ਹਿੱਕਾਂ ਡਾਹ ਕੇ ਦੇਸ਼ ਦੇ ਲਈ ਲੜਦੇ ਨੇ। ਔਰ ਸਾਨੂੰ ਪੂਰਨ ਯਕੀਨ ਹੈ ਜਿਹੜੀ ਅਮਰਨਾਥ ਦੀ ਯਾਤਰਾ ਹੈ, ਜਿਹੜੀ ਕਿ ਸਾਰੇ ਦੇਸ਼ ਦੇ ਵਿੱਚੋਂ, ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਸ ਧਰਮ ਨੂੰ ਮੰਨਣ ਵਾਲੇ ਲੋਕ ਉਸ ਯਾਤਰਾ ਨੂੰ ਜਾਂਦੇ ਆ ਔਰ ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ। ਜੇ ਉਸ ਯਾਤਰਾ ਦੇ ਵਿੱਚ ਜਿਸ ਢੰਗ ਦੇ ਨਾਲ ਫੌਜੀ ਜਵਾਨ ਜਿਹੜੇ ਆਪਣੀ ਸੇਵਾ ਨਿਭਾਉਂਦੇ ਆ, ਮੈਨੂੰ ਪੂਰਨ ਯਕੀਨ ਹੈ ਕਿ ਫੌਜ ਦੇ ਜਿਹੜੇ ਲੋਕ ਹੈ ਉਹ ਇਸ ਘਟਨਾ ਨੂੰ ਦੇਖ ਕੇ, ਇਸ ਘਟਨਾ ਤੋਂ ਸਬਕ ਲੈ ਕੇ ਜਿਹੜੀ ਸਾਡੇ ਉਹਨਾਂ ਸ਼ਰਧਾਲੂਆਂ ਦੀ ਸੁਰੱਖਿਆ ਉਸ ਨੂੰ ਯਕੀਨੀ ਬਣਾਉਣਗੇ।
ਸੁਰੱਖਿਆ ਏਜੰਸੀਆਂ ਵੱਲੋਂ ਸਕੈਚ ਵੀ ਤਿਆਰ ਕੀਤੇ ਗਏ ਨੇ, ਕਾਫੀ ਬੰਦੇ ਜਿਹੜੇ ਕਿ ਅ, ਪਤਾ ਲਾ ਲਿੱਤੇ ਗਏ ਨੇ ਕਿ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ।
ਇਹਨਾਂ ਨੂੰ
ਤੇ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਨੂੰ ਕੀ ਮੈਸੇਜ?
ਇਸ ਤਰ੍ਹਾਂ ਦੇ ਲੋਕਾਂ ਨੂੰ ਸਜ਼ਾਏ ਮੌਤ ਹੀ ਹੋਣੀ ਚਾਹੀਦੀ, ਜਿਹਨੂੰ ਘੱਟ ਸਜ਼ਾ ਹੋਣੀ ਨਹੀਂ ਚਾਹੀਦੀ। ਸੋ ਕਿਉਂਕਿ ਉਹਨਾਂ ਨੇ ਇਨਸਾਨੀਅਤ ਦਾ ਘਾਣ ਕੀਤਾ, ਇਨਸਾਨੀਅਤ ਦਾ ਕਤਲ ਕੀਤਾ ਔਰ ਇਸ ਘਟਨਾ ਦੇ ਨਾਲ ਹਰੇਕ ਵਿਅਕਤੀ ਦੀ, ਕੋਈ ਇੱਕ ਧਰਮ ਦਾ ਵਿਅਕਤੀ ਨਹੀਂ, ਹਰੇਕ ਵਿਅਕਤੀ ਦੇ ਹਿਰਦੇ ਜਿਹੜੇ ਬੁਰੀ ਤਰ੍ਹਾਂ ਵਲੂੰਧਰੇ ਗਏ ਆ। ਸਾਰੇ ਲੋਕ ਚਿੰਤਤ ਹੈ, ਸਾਰੇ ਲੋਕ ਇਸ ਘਟਨਾ ਨੂੰ ਦੇਖ ਕੇ ਤਰਾਹ ਤਰਾਹ ਕਰ ਰਹੇ ਆ ਕਿ ਕਿਵੇਂ ਸਾਡੇ ਬੱਚੇ, ਕਿਵੇਂ ਸਾਡੇ ਨੌਜਵਾਨ ਵੀਰ, ਨੌਜਵਾਨ ਭੈਣਾਂ, ਸਾਡੇ ਬਜ਼ੁਰਗ ਉਹਨਾਂ ਜਿਹੜੇ ਮਾੜੇ ਅਨਸਰਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਸੋ ਬੇਹੱਦ ਮਾੜੀ ਜਿਹੜੀ ਘਟਨਾ ਹੈ।